ਅੱਜ ਅਸੀਂ ਬਣਾਉਂਦੇ ਹਾਂ ਜੀ Mater Paneer। ਇਹ ਸਾਡੇ ਮਟਰ ਨੇ। ਇੱਧਰ ਅਸੀਂ ਪਨੀਰ ਘਰੇ ਬਣਾ ਰੱਖਿਆ ਹੈਗਾ, ਘਰ ਦਾ ਪਨੀਰ ਹੈ ਸਾਡਾ, ਆਰਗੈਨਿਕ ਹੋਮਮੇਡ। ਅਤੇ ਇੱਧਰ ਅਸੀਂ ਕੜਾਹੀ ਦੇ ਵਿੱਚ ਤੇਲ ਪਾ ਲਿਆ। ਪਹਿਲਾਂ ਅਸੀਂ ਜੀਰਾ ਪਾਵਾਂਗੇ। ਇਹ ਸਾਡੇ ਪਿਆਜ਼ ਤੇ ਹਰੀਆਂ ਮਿਰਚਾਂ ਅਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰੀਆਂ ਹੋਈਆਂ ਨੇ। ਪਹਿਲਾਂ ਅਸੀਂ ਪਿਆਜ਼ ਤੇ ਹਰੀ ਮਿਰਚ ਨੂੰ ਭੁੰਨਾਂਗੇ, ਉਹ ਤੋਂ ਬਾਅਦ ਅਸੀਂ ਲਸਣ ਤੇ ਅਦਰਕ ਤੇ ਟਮਾਟਰ ਦਾ ਪੇਸਟ ਪਾਵਾਂਗੇ ਵਿੱਚ। ਪਿਆਜ਼ ਸਾਡਾ ਭੁੱਜ ਗਿਆ, ਹੁਣ ਅਸੀਂ ਇਹਦੇ ਵਿੱਚ ਟਮਾਟਰ ਦਾ ਤੇ ਲਸਣ ਦਾ ਪੇਸਟ ਪਾ ਦਾਂਗੇ। ਇੱਧਰ ਅਸੀਂ ਪਨੀਰ ਹੈ ਜਿਹੜਾ, ਇਹਨੂੰ ਵੀ ਅਸੀਂ ਪੀਸ ਕਰ ਲਾਂਗੇ। ਜਿਹੜੇ ਅਸੀਂ ਮਟਰਾਂ ਦੇ ਵਿੱਚ ਪਨੀਰ ਪਾਉਣੇ ਆ, ਇਹ ਜ਼ਿਆਦਾ ਵੱਡੇ ਨਹੀਂ ਪੀਸ, ਛੋਟੇ ਪੀਸ ਹੀ ਚੰਗੇ ਲੱਗਦੇ ਨੇ। ਮਸਾਲਾ ਸਾਡਾ ਦੇਖੋ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਅਸੀਂ ਹਲਦੀ, ਨਮਕ, ਮਿਰਚ, ਗਰਮ ਮਸਾਲਾ, ਸਾਰੇ ਮਸਾਲੇ ਪਾਵਾਂਗੇ। ਧਨੀਆ, ਟੇਸਟ ਦੇ ਮੁਤਾਬਕ ਸਾਰੇ ਮਸਾਲੇ ਅਸੀਂ ਪਾਉਣੇ ਆ। ਬਿਲਕੁਲ ਸਿੰਪਲ ਇਨਗਰੀਡੀਐਂਟ ਦੇ ਨਾਲ ਅਸੀਂ ਸਬਜ਼ੀ ਬਣਾਉਣੀ। ਥੋੜ੍ਹੀ ਜਿਹੀ ਵਿੱਚ ਮਲਾਈ ਵੀ ਪਾਵਾਂਗੇ।
ਥੋੜ੍ਹੀ ਦੇਰ ਲਈ ਅਸੀਂ ਮਸਾਲੇ ਨੂੰ ਢੱਕ ਕੇ ਪਕਾਵਾਂਗੇ। ਦੇਖੋ, ਮਸਾਲਾ ਸਾਡਾ ਭੁੱਜ ਚੁੱਕਿਆ ਹੈਗਾ। ਹੁਣ ਅਸੀਂ ਇਹਦੇ ਵਿੱਚ ਅਦਰਕ ਪਾਵਾਂਗੇ। ਅਦਰਕ ਨੂੰ ਮੈਂ ਕੱਦੂਕਸ ਕਰ ਲਿਆ ਸੀਗਾ। ਹੁਣ ਅਸੀਂ ਇਹਦੇ ਵਿੱਚ ਮਟਰ ਪਾਵਾਂਗੇ। ਥੋੜ੍ਹੀ ਦੇਰ ਲਈ ਅਸੀਂ ਮਟਰ ਪਾ ਕੇ ਇਹਨੂੰ ਢੱਕ ਕੇ ਪਕਾਉਣੇ ਆ। ਦੇਖੋ, ਸਾਡੀ ਸਬਜ਼ੀ, ਮਟਰ ਹੈ ਜਿਹੜੇ ਸੌਫਟ ਹੋ ਗਏ ਆ। ਥੋੜ੍ਹੀ ਜਿਹੀ ਅਸੀਂ ਚੀਨੀ ਥੋੜ੍ਹੀ ਜਿਹੀ ਮਾਤਰਾ 'ਚ ਰਲਾਵਾਂਗੇ। ਇਹਦੇ ਨਾਲ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਹੁਣ ਅਸੀਂ ਇਹਦੇ ਵਿੱਚ ਸਾਡਾ ਜਿਹੜਾ ਪਨੀਰ ਹੈਗਾ, ਇਹ ਵੀ ਪਾਵਾਂਗੇ। ਥੋੜ੍ਹੀ ਦੇਰ ਲਈ ਅਸੀਂ ਇਹਨੂੰ ਢੱਕ ਕੇ ਪਕਾਉਣਾ ਹੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਨਾ ਪਾਣੀ ਵੀ ਪਾਉਣਾ ਹੈ।
ਅਸੀਂ ਆਪਦੀ ਸਵਾਦ ਅਨੁਸਾਰ ਇਹਦੇ ਵਿੱਚ ਪਾਣੀ ਵੱਧ ਘੱਟ ਵੀ ਪਾ ਸਕਦੇ ਹਾਂ। ਹੁਣ ਅਸੀਂ ਇਹਨੂੰ ਪਕਾਉਣੇ ਢੱਕ ਕੇ। ਲਓ ਜੀ, ਸਾਡਾ Mater Paneer ਬਣ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਹਰਾ ਧਨੀਆ ਪਾਵਾਂਗੇ। ਬਹੁਤ ਹੀ ਜ਼ਿਆਦਾ ਸ਼ੁੱਧ ਹੈਲਦੀ ਸਾਡਾ Mater Paneer ਬਣ ਕੇ ਹੁਣ ਤਿਆਰ ਹੈ।